ਦੀਪ ਬੱਸ ਕੋਲੋਂ ਹੀ 15 ਮਿੰਟ ਹੈ ਕਿ ਦੀਪ ਇੱਕ ਦੀ ਜਗ੍ਹਾ ਦੇ ਉੱਤੇ ਪੰਜ ਚੱਲਦੀਆਂ, ਤਾਂ ਕਰਕੇ 5-5 ਮਿੰਟ ਰਹਿ ਜਾਂਦੇ ਇਹਨਾਂ ਕੋਲ। ਇਹ ਗਵਰਨਮੈਂਟ ਨੂੰ ਵੀ ਪਤਾ ਹੈ ਜੀ, ਇੱਕ ਮਿੰਟ, ਇਹ ਗਵਰਨਮੈਂਟ ਨੂੰ ਵੀ ਪਤਾ ਹੈ, ਐਮਐਲਏ ਨੂੰ ਵੀ ਪਤਾ ਹੈ, ਪ੍ਰਸ਼ਾਸਨ ਸਾਹਿਬ ਤੁਹਾਨੂੰ ਵੀ ਇਹ ਗੱਲ ਦਾ ਪਤਾ ਹੈ, ਡੀਸੀ ਸਾਹਿਬ ਨੂੰ ਵੀ ਪਤਾ ਹੈ, ਪਰ ਨਮਕ ਹਰਾਮੀ ਜਿਹੜੀ ਹੈ ਸਾਡੇ ਵਿੱਚ ਸਿੱਖਾਂ 'ਚ, ਖਾਸ ਤੌਰ ਤੇ ਮੈਂ ਵੀ ਵਿੱਚ ਆਉਣਾ, ਮੈਨੂੰ ਵੀ ਜੇ ਹੋ ਸਕਦਾ ਮੌਕਾ ਮਿਲ ਜੇ ਕਿਤੇ ਡਿਪਟੀ ਸਾਹਿਬ ਵਾਲਾ ਸਟਾਰ ਮੇਰੇ ਲਾ ਦੇਣ ਤੇ ਮੈਂ ਵੀ ਗਦਾਰ ਹੋ ਜਾਊਂਗਾ ਇੱਥੇ ਯਾਰ। ਬਿਲਕੁਲ ਲੋਕਾਂ ਬਾਰੇ ਮੈਂ ਸੋਚਣਾ ਨਹੀਂਗਾ, ਇਹਨਾਂ ਦਾ ਵੇਖੂੰਗਾ ਵੀ ਕਿਹੜੇ ਤਰੀਕੇ ਨਾਲ ਇਹਨਾਂ ਦੀ ਜੇਬ ਦੇ ਵਿੱਚੋਂ ਇੱਕ ਦਿਹਾੜੀਦਾਰ ਬੰਦਾ ਯਾਰ, ਉਹ ਬੰਦੇ ਨੇ ਵਿਚਾਰੇ ਨੇ ਲੋਨ ਲੈਣਾ ਹੁੰਦਾ ਲੱਖ ਰੁਪਈਆ ਤੇ ਉੱਥੇ ਬੈਠੇ ਜਿਹੜੇ ਹੈਗੇ ਆ ਉਹ 7-8 ਹਜ਼ਾਰ ਰੁਪਈਆ ਵਿੱਚੋਂ ਖਾ ਜਾਂਦੇ ਹੈਗੇ ਜਿਹੜੇ ਕਾਗਜ਼ੀ ਕਾਰਵਾਈ ਕਰਨ ਵਾਲੇ ਵੀ ਸੀ। ਇੱਕ ਦਿਹਾੜੀਦਾਰ ਬੰਦੇ ਨੇ ਜਿਹਨੇ ਕੋਈ ਧੀ ਪੁੱਤ ਵਿਆਹੁਣਾ ਹੈਗਾ, ਉਹ ਉਸ ਬੰਦੇ ਨੂੰ ਲੁੱਟੀ ਜਾਂਦੇ। ਇਸ ਕਰਕੇ ਜਿਹੜਾ ਲੁਟੇਰਾ ਸਿਸਟਮ ਹੈ ਨਾ, ਇਹ ਸਿਰਫ ਕੀ ਹੈ ਵੀ 15-20 ਕੁ ਖਾਲਸੇ, ਜਿਹੜਾ ਇਹ ਕਹਿੰਦੇ ਨਾ ਖਾਲਿਸਤਾਨ, ਮੈਂ ਕਰਦਾ ਗੱਲ ਪੁਲਿਸ ਦੇ ਸਾਹਮਣੇ ਖੜ ਕੇ, ਫੌਜੀ ਆ ਮੈਂ, ਮੈਂ ਫੌਜੀ ਬੰਦਾ ਜੀ, ਮੇਰੀ ਪੈਨਸ਼ਨ ਤਾਂ ਸਭ ਕੁਝ ਬੰਦ ਕਰੋ, ਗੋਲੀ ਮਾਰੋ ਮੈਨੂੰ, ਪਰ ਖਾਲਿਸਤਾਨ ਕੀ ਹੈ? ਸ਼ੁੱਧ ਸਥਾਨ। ਅਸੀਂ ਸ਼ੁੱਧ ਸਥਾਨ, ਸਾਨੂੰ 15 ਬੰਦੇ ਸ਼ੁੱਧ ਦਿਓ ਤੇ 15 ਦਿਨ ਸਾਡਾ ਖਾਲਸਾ ਕਾਨੂੰਨ ਚੱਲੂ। 15 ਦਿਨ ਜੇ ਚਿੱਟਾ ਮਿਲ ਗਿਆ ਪੰਜਾਬ 'ਚ ਜਾਂ ਆਹ ਮਾਫੀਆ ਮਿਲ ਗਿਆ ਪੰਜਾਬ 'ਚ ਤੇ ਹਲਾਲ ਕਰ ਦਿਓ ਜੀ ਉੱਥੇ ਫੜ ਕੇ। ਬਹੁਤ ਵੱਡੀ ਪਾਵਰ ਆ ਸਾਡੇ ਪ੍ਰਸ਼ਾਸਨ ਕੋਲੇ, ਬੜਾ ਕੁਝ ਹੈਗਾ ਕਰਨ ਵਾਸਤੇ, ਪਰ ਪ੍ਰੋਬਲਮ ਕੀ ਹੈ? ਅਸੀਂ ਵਿਕੇ ਹੋਏ ਆ ਜੀ, ਸਾਡਾ ਸਿਸਟਮ ਵਿਕਿਆ। ਇੱਕ ਅੱਧਾ ਬੰਦਾ ਹੋ ਸਕਦਾ ਕੋਈ ਨਾ ਵਿਕਿਆ ਹੋਵੇ ਵਿੱਚੋਂ 1%, ਉਹ ਵੀ ਮੈਂ ਆਪਦੀ ਪੱਗ ਬਚਾਉਣੀ ਆ ਸਿਰਫ, ਠੀਕ ਹੈ, ਨਹੀਂ ਤਾਂ ਵਿਕਿਆ ਪ੍ਰਸ਼ਾਸਨ ਆ ਸਾਰਾ।
ਇੱਕ ਧਿਆਨ 'ਚ ਤੁਹਾਡੇ ਇਹ ਵੀ ਮੇਨ ਪੁਆਇੰਟ ਹੈ ਜੀ ਜਨਾਬ, ਦਿਨੇ ਤਾਂ ਅਸੀਂ ਬੱਸਾਂ ਤੋਂ ਡਰਦੇ ਆਂ, ਰਾਤ ਨੂੰ ਅਸੀਂ ਇਸੇ ਲੁੱਟ ਖੋਹ ਵਾਲਿਆਂ ਤੋਂ ਡਰਦੇ ਆਂ। ਇਸ ਰੋਡ ਦੇ ਉੱਤੇ ਜਦੋਂ ਮਨਿੰਦਰ ਬਾਈ ਥੋੜਾ ਜਿਹਾ ਹਨੇਰਾ ਹੋ ਗਿਆ, ਥੋੜਾ ਜਿਹਾ ਹਨੇਰਾ ਹੋਣ ਤੋਂ ਬਾਅਦ ਕੋਈ ਮੋਟਰਸਾਈਕਲ ਵਾਲਾ ਇਸ ਸੜਕ ਤੇ ਜੀ ਜਾ ਨਹੀਂ ਸਕਦਾ। ਇਹ ਨਹੀਂ ਪਤਾ ਵੀ ਉਹਦੇ ਸਿਰ 'ਚ ਪਿੱਛੇ ਤੋਂ ਮਾਰਨਾ ਕੁਛ, ਇਹ ਨਹੀਂ ਪਤਾ ਉਹਦੇ 'ਚ ਕੋਈ ਲਿਆ ਕੇ ਬਰਾਬਰ ਮੋਟਰਸਾਈਕਲ ਮਾਰਨਾ ਉਹ 'ਚ। ਉਹ ਇੱਥੋਂ ਮੋਟਰਸਾਈਕਲ ਵੀ ਖੋਹੇ ਗਏ ਆ। ਇੱਕ ਮੁੰਡੇ ਦਾ ਸਿਰ, ਸਾਡੇ ਪਿੰਡ ਦੇ ਮੁੰਡੇ ਦਾ ਵੀ ਸਿਰ ਪਾਟਿਆ ਇੱਕ ਦਾ ਤਾਂ, ਇੱਕ ਮਾਰਤਾ ਮੁੰਡਾ, ਇੱਕ ਪੈਟਰੋਲ ਪੰਪ ਵਾਲਾ ਜਿਹੜਾ ਹਾਂ, ਪੰਪ ਵਾਲਾ ਮੁੰਡਾ ਮਾਰਿਆ, ਇੱਕ ਕਰੇਨ ਦਾ ਮਾਰਿਆ, ਠੀਕ ਹੈ ਨੀ। ਇੱਥੇ ਕਈ ਤਾਂ ਕਤਲ ਹੋ ਗਏ ਜੀ, ਠੀਕ ਹੈ, ਤੇ ਲੁੱਟਾਂ ਖੋਹਾਂ ਤਾਂ ਰੋਜ਼ ਦਾ ਕੰਮ ਆ ਜੀ।
ਇੱਕ ਸਾਡੇ ਡਰੇਨ ਦਾ ਪੁਲ ਆ ਜੀ, ਉੱਥੇ ਬਹੁਤ ਲੁੱਟਾਂ ਖੋਹਾਂ ਹੁੰਦੀਆਂ।
ਪੁਲਿਸ ਦੇ ਵੀ ਧਿਆਨ 'ਚ ਹੈ, ਪੁਲਿਸ ਦੇ ਵੀ ਧਿਆਨ 'ਚ ਹੈ ਜੀ। ਪੁਲਿਸ ਉੱਥੋਂ ਕੋਈ ਵੈਪਨ, ਮੈਂ ਕੋਲੇ ਨਹੀਂ ਸੀਗਾ, ਉੱਥੋਂ ਵੈਪਨ ਵੀ ਪੁਲਿਸ ਲੈ ਕੇ ਆਈ ਆ ਡਰੇਨ ਦੇ ਪੁਲ ਤੋਂ, ਪੁਲਿਸ ਨਾਲ ਜਾ ਕੇ, ਪਰ ਇੱਥੇ ਕਾਰਵਾਈਆਂ ਲਗਾਤਾਰ ਉਵੇਂ ਹੀ ਜਾਰੀ ਹੈ, ਕਾਰਵਾਈਆਂ ਉਵੇਂ ਹੀ ਹੋ ਰਹੀਆਂ।
ਚੋਰ ਫੜਿਆ ਪਿੱਛੋਂ, ਪੁਲਿਸ ਵਾਲੇ ਇੱਥੋਂ ਆ ਕੇ ਲੈ ਕੇ ਗਏ ਐ। ਪ੍ਰੂਫ ਸਾਡੇ ਕੋਲ ਹੈਗੇ ਆ। ਚੋਰ ਨੇ ਮਗਰ ਵਾਢਾ ਲਾ ਰੱਖਿਆ ਸੀ, ਚੱਕਦਾ ਲੋਹਾ ਸੀ, ਨਸ਼ੇੜੀ ਨਸ਼ੂੜੀ ਸੀਗਾ ਕੋਈ ਨਾ ਚੱਕਦਾ ਸੀ। ਪੁਲਿਸ ਨੇ ਇੱਕ ਦਿਨ ਰੱਖਿਆ, ਅਗਲੇ ਨੇ ਛੱਡਤਾ। ਸਾਡੇ ਤੇ ਕਿਸੇ ਦੀ ਗਵਾਹੀ ਵੀ ਨਹੀਂ ਲਈ ਪੁਲਿਸ ਨੇ। ਅਸੀਂ ਮੰਨ ਲਓ ਅਸੀਂ ਆਪ ਦੇ ਪੁਲਿਸ ਨੂੰ ਗੱਡੀ, ਪੁਲਿਸ ਦੀ ਗੱਡੀ ਆ ਕੇ ਇੱਥੋਂ ਲੈ ਕੇ ਗਈ ਹੈ ਤੇ ਪੁਲਿਸ ਛੱਡ ਦਿੰਦੀ ਹੈ।
ਆ ਸਾਡੇ ਖੇਤਾਂ ਵਾਲਿਆਂ ਦੀਆਂ ਮੋਬਾਈਲਾਂ ਖੋਹਣ ਵੀ ਚਿੰਬੜ ਗਏ ਜਿਹੜੇ ਉੱਥੇ ਮੋਟਰਾਂ ਤੇ ਮਤਲਬ ਪਾਣੀ ਬਦਲਣ ਜਾਂਦੇ ਸੀਗੇ ਜੀ। ਇੱਥੇ ਸਾਡੇ ਇੱਕ ਮੈਂਬਰ ਹੀ ਆ।
ਨਾ ਤਾਂ ਕੋਈ ਖੇਤ ਜਾ ਸਕਦਾ, ਨਾ ਕੋਈ ਮੰਡੀ ਜਾ ਸਕਦਾ। ਜੇ ਖੇਤ ਜਾਂਦੇ ਤਾਂ ਵੀ ਮਾਰ ਜਾਂਦੇ ਆ, ਜੇ ਮੰਡੀ ਜਾਂਦੇ ਤਾਂ ਵੀ ਮਾਰ ਜਾਂਦੇ ਆ। ਕੋਈ ਕਾਨੂੰਨ ਹੀ ਹੈ ਨਹੀਂ, ਨਾ ਤਾਂ ਕੋਈ ਮੰਤਰੀ ਕਹੋ ਗੱਲ ਕਰਦਾ ਨਾ।
ਐਕਸੀਡੈਂਟ 20 ਮਿੰਟ ਹੋਏ ਸੀਗੇ, ਲਗਾਤਾਰ ਬੱਸਾਂ ਮਗਰ ਆ ਗਈ, ਪਹਿਲਾਂ ਆਈ, ਦੂਜੀ ਮਗਰ ਫੇਰ ਆ ਗਈ।
ਆ ਹੁਣ ਸਾਡੇ ਚੋਰ
ਸਿਰਫ 20 ਮਿੰਟ ਹੋਏ ਐਕਸੀਡੈਂਟ ਹੋਏ ਨੂੰ, ਨਾਲ ਨਾਲ ਬੱਸਾਂ ਆ ਗਈਆਂ ਇਹਨਾਂ ਦੀ ਦੋ। ਇਹਨਾਂ ਦਾ ਰੂਟ ਘੱਟਣਾ, ਰੂਟ ਥੋੜਾ।
ਪ੍ਰਸ਼ਾਸਨ ਜੇ ਕਿਤੇ ਥੋੜਾ ਜਿਹਾ ਇਮਾਨਦਾਰ ਹੋ ਜੇ, ਥੋੜਾ ਜਿਹਾ 1% ਵੀ ਇਮਾਨਦਾਰ ਨਹੀਂ ਹੈ ਪ੍ਰਸ਼ਾਸਨ।
ਉਹ ਨਹੀਂ ਹੋ ਹੀ ਨਹੀਂ ਸਕਦਾ।
ਜੇ ਕਿਤੇ ਪ੍ਰਸ਼ਾਸਨ ਇਮਾਨਦਾਰ ਹੋਵੇ, 10 ਦਿਨਾਂ ਦੇ ਵਿੱਚ ਵਿੱਚ ਆ ਕਰਪਸ਼ਨ ਤੇ ਲੁੱਟਾਂ ਖੋਹੀ ਸਭ ਕੁਝ ਬੰਦ ਹੋ ਸਕਦੀ। ਤੁਹਾਡਾ ਬਹੁਤ ਡਰ ਆ ਵਰਦੀ ਦਾ।
ਅਸੀਂ ਫੌਜੀ ਹਾਂ, ਸਾਡੇ ਹੁੰਦੇ ਯਾਰ ਬਾਰਡਰ ਤੋਂ ਕੋਈ ਬੰਦਾ ਖੰਘ ਨਹੀਂ ਸਕਦਾ ਜੀ ਪਾਕਿਸਤਾਨ ਵਾਲਾ ਬੰਦਾ। ਮੈਂ 100 ਮੀਟਰ ਤੇ ਰਹਿ ਕੇ ਆਇਆ ਮੈਂ।
ਸਹੀ ਗੱਲ।
100 ਮੀਟਰ ਮੇਰੇ ਤੋਂ ਐ 100 ਮੀਟਰ ਤੇ ਆਵਾਜ਼ ਰਾਤ ਨੂੰ ਦੋਂਦੇ ਹੀ ਰੋਜ਼ ਸਾਨੂੰ ਕਹਿੰਦੇ ਜੀ, ਇੱਕ ਬੋਤਲ ਸ਼ਰਾਬ ਦੀ ਦੇ ਦਿਓ ਤੇ ਫੀਮ ਦਾ ਕਿਲੋ ਲੈ ਲਓ। ਉੱਥੋਂ ਆਵਾਜ਼ ਮਾਰਦੇ ਸੀ ਸਾਨੂੰ ਵੀ ਕਿਲੋ ਫੀਮ ਲੈ ਲਓ ਤੇ ਇੱਕ ਬੋਤਲ ਸ਼ਰਾਬ ਦੀ ਦੇ ਦਿਓ ਸਾਨੂੰ। ਐਦਾਂ ਆਵਾਜ਼ਾਂ ਮਾਰਦੇ ਸੀ ਸਾਨੂੰ ਉਹ। ਪਰ ਅਸੀਂ ਇਮਾਨਦਾਰੀ ਰੱਖੀ ਹੈ ਜੀ, ਅਸੀਂ ਬੇਈਮਾਨ ਨਹੀਂ ਸੀਗੇ ਉੱਥੇ। ਤਾਂ ਕਰਕੇ ਦੇਸ਼ ਦਾ ਬਾਰਡਰ ਕਾਮਯਾਬ ਹੈ। ਪਰ ਦੇਸ਼ ਅੰਦਰੋਂ ਅੰਦਰੀ ਜਿਹੜਾ ਅੱਤਵਾਦ ਇੱਥੇ ਫੈਲਿਆ ਪਿਆ। ਅੱਤਵਾਦ ਕੀ ਹੁੰਦਾ ਜੀ? ਮੰਨ ਲਓ ਮੈਂ ਅੱਜ ਤੰਗ ਆ, ਮੇਰੇ ਘਰਦਿਆਂ ਨੂੰ ਕਿਸੇ ਨੇ ਚਾਰ ਬੰਦਿਆਂ ਨੇ ਮਾਰਤਾ। ਕੱਲ ਫਿਰੋਜ਼ਪੁਰ ਗੋਲੀ ਚੱਲੀ ਆ, ਹੋਰ ਚੱਲੀ ਆ, ਰੋਜ਼ ਕੋਈ ਨਾ ਕਿਤੇ ਗੋਲੀ ਚੱਲਦੀ ਆ। ਸਿੱਧੂ ਮੂਸੇ ਵਾਲਾ ਵਰਗਾ ਬੰਦਾ ਇਹੋ ਜਿਹਾ ਜਿਹੜਾ ਸਾਡਾ, ਉਹ ਮਾਰ ਦਿੱਤਾ ਗਿਆ। ਹੋਰ ਕਿੰਨੇ ਇੱਥੇ ਬੰਦੇ ਮਰੇ ਆ, ਕੋਈ ਕਾਰਵਾਈ ਕੁਝ ਨਹੀਂ। ਪੁਲਿਸ ਕਸਟਡੀ ਦੇ ਵਿੱਚ ਇੰਟਰਵਿਊ ਹੋ ਰਹੀ ਹੈ ਇੱਕ। ਇਸ ਦੇਸ਼ ਦਾ ਹਾਲਾਤ ਕੀ ਆ ਦੇਖੋ, ਕਰਪਟ ਕਿਵੇਂ ਆ ਇਹ। ਇਹਨੂੰ ਪੂਰੇ ਆ ਕੇ ਗੈਂਗਸਟਰ ਬੰਦਾ ਕਹਿ ਰਿਹਾ ਵੀ 100 ਬੰਦਾ ਮੈਂ ਮਾਰਿਆ। ਸੁਣਿਓ ਜੀ, 100 ਬੰਦਾ ਮੈਂ ਮਾਰਿਆ ਤੇ ਇੱਕ ਬੰਦਾ ਮੇਰਾ ਸਲਮਾਨ ਖਾਨ ਹੈ, ਫਲਾਨਾ ਧਮਕਾ ਲਿਸਟ ਦੇ ਰਿਹਾ ਵੀ ਇੰਨੇ ਬੰਦੇ ਮੈਂ ਹੋਰ ਮਾਰਨੇ ਆ। ਤੇ ਉਹ ਬੰਦੇ ਨੂੰ ਤੁਸੀਂ ਫਾਹੇ ਟੰਗੋ ਯਾਰ, ਜਿਹੜਾ ਕਹਿ ਰਿਹਾ ਵੀ ਮੈਂ ਮਾਰੇ, ਮੰਨੀ ਜਾਂਦਾ ਮਾਰੇ ਆ ਤੇ ਹੋਰ ਵੀ ਮੈਂ ਬੰਦੇ ਮਾਰਨੇ, ਤੇ ਉਹਨੂੰ ਤੁਸੀਂ ਫਾਹੇ ਟੰਗੋ। ਉਹ ਤੋਂ ਕਿੰਨਾ ਖਤਰਾ ਦੇਸ਼ ਨੂੰ, ਉਹਨੂੰ ਸਾਂਭ ਸਾਂਭ ਕੇ ਰੱਖੀ ਬੈਠੇ ਆ। ਇਸ ਕਰਕੇ ਸਾਰਾ ਸਿਸਟਮ ਤਾਣਾ ਬਾਣਾ ਵਿਗੜਿਆ, ਪੂਰਾ ਪ੍ਰਸ਼ਾਸਨ ਸਭ ਕੁਝ ਹਿੰਦੁਸਤਾਨ ਦਾ ਜਿਹੜਾ ਬਿਲਕੁਲ ਫੇਲ ਹੋ ਚੁੱਕਿਆ ਇਹ।
ਜਿਹੜਾ ਡੈਥ ਦਾ ਹੋਣਾ ਜਿਹੜਾ ਬਹੁਤ ਮਾੜਾ ਕੰਮ ਹੋਇਆ। ਇਹ ਸਭ ਤੋਂ ਮੇਨ ਮੁੱਦਾ ਇਹੀ ਹੈ ਵੀ ਰੋਡ ਪਹਿਲਾਂ ਇੰਨੇ ਰੂਟ ਵਧਾਉਣ ਤੋਂ ਪਹਿਲਾਂ ਰੋਡ ਖੁੱਲੀ ਕੀਤੀ ਜਾਂਦੀ ਜਾਵੇ, ਠੀਕ ਹੈ, ਉਹ ਚਲਾਉਣ ਵਾਲੇ ਬੰਦੇ ਵੀ ਸੇਫਲੀ ਚਲਾ ਸਕਣ ਤੇ ਰੋਡ ਤੋਂ ਵੱਧ ਕੰਜਸਟਨ ਹੋਣ ਕਰਕੇ ਘਟਨਾ ਵਾਪਰਦੀ ਹੈ।